ਕੰਪਲੇਂਟ ਕੀ? ਬਾਹਰਲੀ ਗੱਡੀ ਭਾਜੀ, ਬਾਹਰਲੀ ਗੱਡੀ, ਇੱਕੋ ਗੱਡੀ 'ਚ ਹੈ।
ਬੰਦੇ ਕਿਹੜੇ ਨੇ?
ਇਹ ਕਹਿ ਜੇ।
ਚਲੋ ਇਹ ਦੋ ਇੱਕ ਵਿੱਚ ਬੈਠਾ। ਆਜੋ, ਮੈਂ ਵੈਰੀਫਾਈ
ਭਾਈ, ਪੂਰੇ ਪ੍ਰੂਫ ਹੈ, ਪੂਰੇ ਬਾਹਰਲੀ ਗੱਡੀ ਹੈ, ਸੂਟ ਵਿੱਚ ਵੇ, ਪਰਨੇ ਵਿੱਚ ਵੇ। ਬਾਹਰਲੇ ਬੰਦੇ ਆ ਕੇ Aam Aadmi Party ਦੇ ਸੂਟ ਵੰਡਦੇ ਵੇ ਇੱਥੇ ਹੈ।
ਤੁਸੀਂ ਆਪਣੇ ਕਿਹੜੇ ਬੰਦੇ?
ਇੰਨੀ ਗੁੰਡਾ ਕਰਦੀ।
ਕੋਈ ਨਹੀਂ, ਕੋਈ।
ਇਹਨਾਂ ਲੋਕਾਂ ਨੇ ਮੁੱਲ ਲਵਾਇਆ, ਇਹਨਾਂ ਦੀਆਂ ਆਵਾਜ਼ਾਂ ਵਿੱਚ ਵੰਡੇ ਜਾ ਰਹੇ ਸੂਟ। ਤੁਸੀਂ ਛੱਡੋ, ਤੁਸੀਂ ਗੱਡੀ
ਭਾਈ, ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ 2-3 ਸੂਟ ਆ। ਆਇਓ ਭਾਜੀ, 15 ਸੂਟ ਪਿੱਛੇ ਦਿਖਾ ਦਿੰਦੇ ਆ। ਪੂਰੇ ਵੀਡੀਓ ਪ੍ਰੂਫ ਪਏ ਹੈ, ਪੂਰੇ ਵੀਡੀਓ ਪ੍ਰੂਫ ਪਏ। ਪਿੱਛੇ ਪਿੱਛੇ ਪਏ।
ਚਲੋ ਸੂਟਾਂ ਛੱਡੋ, ਗੱਡੀ ਕਿਉਂ ਚਲਾਈ ਸਾਡੇ ਉੱਤੇ?
ਭਾਈ, ਬੰਦਾ ਮਾਰਨ ਲੱਗੇ ਸੀ, ਬੰਦਾ ਮਾਰਨ ਲੱਗੇ ਸੀ।
ਹਾਂਜੀ, 5 ਮਿੰਟ ਨੂੰ ਗੱਡੀ ਕਿਉਂ ਚਲਾਈ ਸਾਡੇ ਉੱਤੇ? ਸਾਨੂੰ ਇਸ ਚੀਜ਼ ਦਾ ਰੋਸ਼ ਆ। ਇੰਨੀ ਗੁੰਡਾਗਰਦੀ ਆ ਆਮ ਆਦਮੀ।
2 ਮਿੰਟ ਆਰਾਮ ਨਾਲ। ਆਓ ਪਿੱਛੇ ਸੂਟ ਦਿਖਾਈਏ, ਆਜੋ ਆਜੋ, ਪਿੱਛੇ ਸੂਟ ਦਿਖਾਈਏ, ਆਜੋ। ਕੋਈ ਨਹੀਂ ਭਾਜੀ,
ਸ਼ਰਾਬ ਪਹਿਲਾਂ ਨਹੀਂ, ਸ਼ਰਾਬ।
ਸ਼ਰਾਬ ਭਾਈ, ਸ਼ਰਾਬ ਖੋਲੋ, ਗੱਡੀ ਖੁਲਵਾਓ, ਸਾਹਮਣੇ ਸਾਹਮਣੇ ਗੱਡੀ ਖੁਲਵਾਓ, ਸਾਡੇ ਸਾਹਮਣੇ ਗੱਡੀ ਖੁਲਵਾਓ।
ਦੇ ਕੰਪਲੇਂਟ ਦੇ।
ਚਲਾ ਭਾਈ ਥੱਲੇ।
ਸਾਹਮਣੇ ਗੱਡੀ ਖਲਵਾਓ ਸਾਡੇ ਵਿੱਚ ਜੋੜੀ ਸ਼ਰਾਬ ਪਈ ਹੋਈ, ਗੁੰਡਾਗਰਦੀ ਚਲਦੀ ਪਈ ਹੈ Aam Aadmi Party ਦੀ।
ਸ਼ਰਾਬ ਦੇ ਠੇਕੇ ਬੰਦ, ਮੌਕੇ ਤੇ ਸ਼ਰਾਬ ਦੀ
ਮੌਕੇ ਤੇ ਗੱਡੀ 'ਚ ਸ਼ਰਾਬ ਵੀ ਦੱਸੀ ਜਾ ਰਹੀ ਹੈ ਜੀ। ਕੋਈ ਗੱਲ ਨਹੀਂ, ਆ ਵੀਡੀਓ ਬਣਾ ਲੈ ਯਾਰ, ਵੀਡੀਓ ਬਣਾ, ਗੱਡੀ
ਚੈੱਕ ਕਰੋ ਭਾਈ। ਸ਼ਰਾਬ ਦੀਆਂ ਪੇਟੀਆਂ,
ਬਣਾ ਵੀਡੀਓ। ਸ਼ਰਾਬ ਦੀ ਪੇਟੀਆਂ ਪਈਆਂ ਹੋਈਆਂ, ਸ਼ਰਾਬ ਦੀ ਪੇਟੀਆਂ, ਸੂਟ ਉਹ ਪੇਟੀ ਪਈ ਜੀ ਸ਼ਰਾਬ ਦੀ।
ਠੇਕੇ ਬੰਦ, ਸ਼ਰਾਬ ਮੌਕੇ ਤੇ,
ਸ਼ਰਾਬ ਮੌਕੇ ਦਿਖਾ ਯਾਰ।
ਕਿਤੇ ਸ਼ਰਾਬ ਹੈ, ਕਿਤੇ ਸੂਟ ਹੈ, ਕਿਤੇ ਨੋਟਾਂ ਦੇ ਬੰਡਲ।
ਉਹ ਦੇਖੋ ਨੋਟਾਂ ਦੇ ਬੰਡਲ, ਸ਼ਰਾਬ, ਸੂਟ ਹੈ, Aam Aadmi Party ਦੇ ਵੱਲੋਂ ਵੰਡੀ ਜਾ ਰਿਹਾ।
ਜਿਹੜੇ ਪਏ ਹੋਏ ਨੇ,
ਦੇਖੋ ਜੀ, Aam Aadmi Party ਦੇ ਪਰਨੇ, ਸ਼ਰਾਬ ਦੀ ਪੇਟੀਆਂ ਜਿਹੜੀ ਕਾਰ ਦੇ ਵਿੱਚ ਹੈ। ਸ਼ਰੇਆਮ ਪ੍ਰਸ਼ਾਸਨ ਦੇ ਨਾਲ ਮਿਲ ਕੇ ਜਲੰਧਰ ਵੈਸਟ ਦੇ ਵਿੱਚ ਧੱਕਾ ਚੱਲ ਰਿਹਾ ਜੀ।
ਮੌਕੇ ਤੇ ਗੱਡੀ ਖੋਲੀ ਜਾ ਰਹੀ ਹੈ। ਕਿਤੇ ਵੱਡਾ ਜ਼ਖੀਰਾ ਫੜਿਆ ਗਿਆ, ਵੱਡਾ ਜ਼ਖੀਰਾ।
ਤਸਵੀਰਾਂ ਦੇਖ ਸਕਦੇ ਹੋ ਕਿ ਜਿਹੜਾ
ਵਧੀਆ ਤਸਵੀਰਾਂ ਤੁਹਾਡੇ ਸਾਂਝੀਆਂ ਕਰਦੇ, ਗੱਡੀ
ਵੱਡੀ ਕਾਰਵਾਈ ਪੰਜਾਬ ਪੁਲਿਸ
ਮੁਰਦਾਬਾਦ।
ਜਿਹੜੇ ਸ਼ੀਤਲ ਭਾਈ ਉਹਨਾਂ ਇੰਨਾ ਗੁੰਡਾ ਕਰਦੀ ਯਾਰ, ਅਸੀਂ ਵੀ ਤੁਹਾਡੇ ਦੁਸ਼ਮਣ ਆ। ਅਸੀਂ ਕਿਸੇ ਪਾਰਟੀ ਨੂੰ ਮਾੜਾ ਨਹੀਂ ਕਹਿੰਦੇ, ਹਰੇਕ ਪਾਰਟੀ ਆਪਣੀ ਪਾਰਟੀ ਮਿਲ ਸਕਦੀ ਆ। ਅਸੀਂ
ਗੱਡੀ ਖੋਲ ਕੇ ਦੇਖੋ ਨਾ ਕੀ ਹੈਗਾ, ਮੈਨੂੰ ਨਾਲ ਲੈ ਕੇ ਜਾਓ। ਗੱਡੀ ਨਹੀਂ ਜਾਣੀ, ਗੱਡੀ ਖੋਲ ਕੇ ਦਿਖਾਓ ਕੀ ਹੈਗਾ। ਕੋਡ ਲੱਗਾ ਪਿਆ ਵਿੱਚ, ਦਾਰੂ ਪਈ ਹੋਈ ਹੈ। ਵੈਰੀਫਾਈ
ਮੌਕਾ ਲਓ ਜੀ, ਮੌਕਾ ਪੰਜਾਬ ਪੁਲਿਸ।
ਆਇਓ, ਮੌਕਾ ਚੈੱਕ ਕਰੋ, ਸਾਰੇ ਪਿੱਛੇ ਹੋ ਜਾਓ।
ਗੱਡੀ ਖੋਲ ਕੇ ਚੈੱਕ ਕੀਤੀ ਜਾਣ ਲੱਗੀ ਹੈ ਸ਼ਰਾਬ ਦੀਆਂ ਬੋਤਲਾਂ।
ਵੈਰੀਫਾਈ ਕੀਤੀ ਜਾ ਰਹੀ ਹੈ ਗੱਡੀ ਦੇ ਵਿੱਚ ਜਿਹੜਾ ਭਾਈ। ਮੌਕੇ ਤੇ ਖਲਵਾਓ ਨਾ ਲਾਈਵ, ਗੱਡੀ ਨਹੀਂ ਜਾਣ ਦੇਣੀ, ਗੱਡੀ ਖਲਵਾਈ ਜਾਵੇ।
ਗੱਡੀ ਦੇ ਵਿੱਚ ਸ਼ਰਾਬ ਦੀ ਪੇਟੀ ਪਈ ਹੋਈ ਹੈ ਪਿੱਛੇ ਗ੍ਰੇਟ ਫੇਰ ਦੀ, ਨੀਚੇ ਸੀਟ ਤੇ ਗੱਡੀ ਸ਼ਰਾਬ ਪਈ, ਪੇਟੀ ਪਈ ਹੈ, ਸੂਟ ਪਏ ਆ, Aam Aadmi Party ਦੇ ਸਰੋਪੇ ਪਏ ਆ, ਪੈਸੇ ਪਏ ਆ।
ਪ੍ਰਸ਼ਾਸਨ ਕੋ
ਗੱਡੀ ਸਟਾਰਟ ਹੋ ਗਈ ਹੈ ਜੀ, ਗੱਡੀ ਸਟਾਰਟ ਹੋ ਗਈ ਹੈ ਜੀ।
ਸ਼ਰਾਬ ਦੀ ਪੇਟੀ ਪਈ, ਸੂਟ ਪਏ ਹੋਏ ਜੀ ਵਿੱਚ।
ਆਲਾ ਅਧਿਕਾਰੀ, ਆਲਾ ਅਧਿਕਾਰੀ ਬੀਜੇਪੀ।
ਕਈ ਨਗਰ ਤੋਂ ਲੜਾਈ, ਬੰਦਾ ਮਰਨ ਲੱਗਾ ਸੀ ਇਸ ਬੰਦੇ ਨੇ। ਐਮਐਲਏ ਦਾ ਬੰਦਾ ਜੀ ਇਹ ਪਟਿਆਲੇ ਦਾ।
ਵੱਡੀ ਕਾਰਵਾਈ ਜਿਹੜੀ
ਐਮਐਲਏ ਦਾ ਬੰਦਾ ਗੱਡੀ ਦੇ ਵਿੱਚ ਐਮਐਲਏ ਨੂੰ ਫੋਨ ਕਰ ਰਿਹਾ ਸੀ Aam Aadmi Party ਦੇ ਨੂੰ। ਹਾਂਜੀ, ਵੈਰੀਫਾਈ ਕਰੋ, ਗੱਡੀ ਖੋਲੋ, ਗੱਡੀ ਖਲਵਾਓ ਜੀ।
ਗੱਡੀ ਉੱਤੇ ਚੜਾਉਣ ਲੱਗਾ ਸੀ ਭਾਜੀ।
ਬਿਆਨ ਲਓ, ਇਹ ਦੇਖੋ ਗੱਡੀ ਚੜਾ ਲੱਗਾ ਸੀ ਇਹਦੇ ਤੇ।
ਬਿਲਕੁਲ, ਮੇਰੇ ਕੋਲ ਪ੍ਰੂਫ ਆ, ਮੇਰੇ ਕੋਲ ਪ੍ਰੂਫ ਅਸੀਂ
ਬਿਆਨ ਲਓ ਇਹਦੇ ਤੇ। ਭਾਜੀ, ਪੂਰਾ ਪ੍ਰੂਫ ਹੈ। ਪੂਰਾ ਪ੍ਰੂਫ ਹੈ। ਸ਼ਰਾਬ ਵਿੱਚ ਭਾਈ, ਸੂਟ ਵਿੱਚ ਪਏ ਭਾਈ। ਆ ਗੱਡੀ, ਉਹ ਗੱਡੀ ਚੜ੍ਹਨ ਲੱਗਾ ਸੀ, ਬੰਦਾ ਮਰਨ ਲੱਗਾ ਸੀ। ਪੂਰੇ ਪੂਰੇ ਪ੍ਰੂਫ ਹੈ, ਪੂਰੇ ਪ੍ਰੂਫ ਹੈ। ਗੱਡੀ ਬੰਦਾ ਮਰਨ ਲੱਗਾ ਸੀ ਪੂਰੇ। Aam Aadmi Party ਮੁਰਦਾਬਾਦ। ਧੱਕੇ ਮਾਰ, ਧੱਕੇ ਕਾਹਦੇ ਆ? ਧੱਕੇ ਕਾਹਦੇ ਆ? ਧੱਕੇ ਕਾਹਦੇ ਮਾਰਨੇ? ਇਸ਼ਾਰਾ ਨਹੀਂ ਕਰਨਾ ਹੈ। ਬੰਦਾ ਮਰਨ ਲੱਗਾ ਸੀ, ਮਰ ਜਾਂਦਾ ਫੇਰ।
ਬੰਦਾ ਮਾਰ ਕੇ ਥੱਲੇ ਦੇਣ ਲੱਗੇ।
ਉਹ ਬੰਦਾ ਮਾਰ ਕੇ ਥੱਲੇ ਦੇ ਲੱਗਾ ਸੀ ਇਹਨੂੰ।
ਉੱਤੋਂ ਥੋੜੇ ਫੜੇ ਆ, ਪਿੱਛੋਂ ਫੜੇ ਭਾਜੀ ਇਹਨਾਂ ਨੂੰ, ਪਿੱਛੇ ਥੱਲੇ।
ਪੂਰੇ ਪ੍ਰੂਫ ਹੈ ਮੇਰੀ ਮਾਂ ਜੀ, ਪਰਚਾ ਦੋ। ਬੰਦਾ ਮਰਨ ਲੱਗਾ, ਤੁਸੀਂ ਕਹਿੰਦੇ ਵੈਰੀਫਾਈ ਕਰਨਾ। ਕਰੋ ਵੈਰੀਫਾਈ, ਖੋਲੋ ਗੱਡੀ, ਖੋਲੋ ਗੱਡੀ। ਬੰਦਾ ਮਰਨ ਲੱਗਾ ਸੀ, ਬੰਦਾ। ਜਿੰਦਾਬਾਦ, ਜਿੰਦਾਬਾਦ। ਉਹ ਜਿਹੜੇ ਵਿੱਚ ਬੈਠਾ, ਉਹ ਜਿਹੜੇ ਵਿੱਚ ਡਰਾਈਵਰ, ਕਿਹੜਾ ਡਰਾਈਵਰ ਬੈਠਾ? ਮੁਰਦਾਬਾਦ, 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 ਮੁਰਦਾਬਾਦ। ਇੱਕ ਮਿੰਟ, ਇੱਕ ਮਿੰਟ।
ਓਏ ਚਾਰ ਵਾਲੀ ਥੋੜੀ, ਚਾਰ ਵਾਲੀ।
2 ਮਿੰਟ, 2 ਮਿੰਟ, 2 ਮਿੰਟ ਕਰੋ, ਚੁੱਪ ਕਰੋ।
ਸ਼ਾਂਤੀ।
2 ਮਿੰਟ, 2 ਮਿੰਟ।
ਚੈੱਕ ਤਾਂ ਕਰੋ, ਬਾਹਰ ਕਿੱਥੇ ਸਾਹਮਣੇ ਚੈੱਕ ਕਰਾਓ। ਵਿੱਚ ਖੜੇ ਇਹ ਸਾਲਾ ਏਸੀ ਲਾ ਕੇ ਬੈਠਾ ਅੰਦਰ, ਉਹ ਏਸੀ ਲਾ ਕੇ ਬੈਠਾ।
ਜੋ ਲੋਕ ਵੀ ਸੀ, ਜਦੋਂ ਸਾਡੇ ਇਸ ਵਿਅਕਤੀ ਨੇ ਇਹਨਾਂ ਦਾ ਵਿਰੋਧ ਕੀਤਾ, ਇਹਨੇ ਕਿਹਾ ਇਹਨੂੰ ਸ਼ਬਦ ਇਹ ਇਸਤੇਮਾਲ ਨਹੀਂ ਸੀ ਕਰਨੇ ਚਾਹੀਦੇ, ਇਹਨੂੰ ਇੰਨੀ ਗੱਲ ਕਹਿਣੀ ਚਾਹੀਦੀ ਸੀ ਕਿ ਭਾਈ ਇਹ ਗਰੀਬ ਲੋਕਾਂ ਦਾ ਇਲਾਕਾ। ਇੱਕ ਮਿੰਟ ਯਾਰ, ਉਹਨੂੰ ਕਹਿਣਾ ਚਾਹੀਦਾ ਸੀ ਇਹ ਗਰੀਬ ਲੋਕਾਂ ਦਾ ਇਲਾਕਾ। ਔਰ ਇਹਨੇ ਕਿਹਾ ਤੇ ਚੂੜੇ ਚਮਾਰਾ ਇਲਾਕਾ ਹੈ, ਵਿਕਾਊ ਮੈਂ ਖਰੀਦਣ ਆਇਆ। ਮੁਰਦਾਬਾਦ, ਮੁਰਦਾਬਾਦ, Aam Aadmi Party ਮੁਰਦਾਬਾਦ। ਯਾਰ ਇੱਕ ਮਿੰਟ, ਅੱਗੋਂ ਸੰਜੇ ਕੁਮਾਰ ਜੀ, ਅੱਗੋਂ ਸੰਜੇ ਕੁਮਾਰ ਜੀ। 2 ਮਿੰਟ, ਗੱਲ ਸੁਣੋ ਪਹਿਲੇ, ਗੱਲ ਸੁਣੋ ਪਹਿਲੇ। ਅਮਰ ਰਹੇ, ਅਮਰ ਰਹੇ, ਅਮਰ ਰਹੇ, ਅਮਰ ਰਹੇ।
Aam Aadmi Party ਮੁਰਦਾਬਾਦ,
ਮੁਰਦਾਬਾਦ।
Aam Aadmi Party ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਇੱਕ ਸ਼ਰਾਬ ਵੀ ਪਾਈ
ਬਕਿਆ ਪਏ ਯਾਰ, ਹਰ ਚੀਜ਼ ਬਕਿਆ।
ਸੋ ਮੌਕੇ ਦੀਆਂ ਸਿੱਧੀਆਂ ਤਸਵੀਰਾਂ।
ਦਾਦੀ ਇਹ ਗੱਡੀ ਦਾਰੂ ਦੀ ਪੇਟੀ ਆ ਜੀ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਸਾਥੀਓ, ਇੱਕ ਮਿੰਟ ਜੀ। ਦੇਖੋ, ਲਾਅ ਐਂਡ ਆਰਡਰ ਨੂੰ ਅਸੀਂ ਆਪਣੇ ਹੱਥ ਨਹੀਂ ਲੈਣਾ। ਆਹ ਗੱਡੀ ਹੈ ਯਾਰ, ਇੱਕ ਮਿੰਟ।
PB 11।
ਇੱਕ ਮਿੰਟ ਭਾਜੀ,
ਉਹਦੀ ਗੱਲ ਸੁਣ ਲਓ ਯਾਰ। ਆਹ ਗੱਡੀ ਹੈ, ਇਹ ਗੱਡੀ ਦਾ ਨੰਬਰ ਹੈ PB 11, ਠੀਕ ਹੈ। ਆਹ ਦੇਖੋ, ਵਿੱਚ ਸੂਟ ਨੰਬਰ ਬਦਲ ਸਕਦੇ ਮੁੜ ਕੇ। ਦੇਖੋ, ਇੱਕ ਮਿੰਟ ਯਾਰ, ਸੀਟਾਂ ਦੇ ਥੱਲੇ ਸ਼ਰਾਬ ਪਈ ਆ। ਇਹਨਾਂ ਦੀਆਂ 8 ਗੱਡੀਆਂ ਸੀ ਟੋਟਲ, 7 ਗੱਡੀਆਂ ਸੰਜੇ ਕੁਮਾਰ ਜੀ ਨੇ, ਡੀਐਸਪੀ ਸਾਹਿਬ ਨੇ ਬੜੀ ਚਲਾਕੀ ਦੇ ਨਾਲ ਭਜਾ ਦਿੱਤੀ ਆ।
ਭਾਜੀ, ਬੰਦਾ ਥੱਲੇ ਮਾਰ ਲੱਗਾ ਸੀ।
ਉਹ ਸੁਣ ਲੈ ਯਾਰ।
ਜਦੋਂ ਸਾਡੇ ਲੋਕਾਂ ਨੇ ਇੰਨੀ ਗੱਲ ਕਹੀ ਕਿ ਇਸ ਇਲਾਕੇ ਦੇ ਵਿੱਚ ਸ਼ਰਾਬ ਨਾ ਵੰਡੋ, ਸੂਟ ਨਾ ਵੰਡੋ, ਇਹਨਾਂ ਨੇ ਦਲਿਤ ਇਲਾਕਾ ਨਹੀਂ ਕਿਹਾ, ਇਹਨਾਂ ਦੇ ਮੂੰਹੋਂ ਨਿਕਲਿਆ ਵੀ ਚੂੜੇ ਚਮਾਰਾਂ ਦਾ ਇਲਾਕਾ, ਇਹ ਵਿਕਾਊ ਹੈ।
ਪੈਸੇ ਨਾ ਵੰਡੋ,
ਪੰਜਾਬ ਵਾਲਮੀਕੀ ਭਾਜੀ, ਬੰਦਾ ਮਾਰ ਲੱਗੇ ਸੀ, ਬੰਦਾ ਮਾਰ ਲੱਗੇ, ਪੂਰਾ ਪ੍ਰੂਫ ਇਹ ਹੈ। ਭਾਜੀ, ਗੱਡੀ ਚੜ੍ਹਨ ਲੱਗੇ ਸੀ।
ਸੰਜੇ ਕੁਮਾਰ ਜੀ, ਜੇ ਕਾਰਵਾਈ ਕਰਨੀ ਹੈ, ਜੇ ਕਾਰਵਾਈ ਕਰਨੀ, ਭਗਵੰਤ ਮਾਨ ਤੇ ਪਰਚਾ ਕਰ। ਜੇ ਤੂੰ ਵਰਦੀ ਪਾਈ ਹੈ, ਵਰਦੀ ਦੀ ਸਹੁੰ ਖਾ ਕੇ ਭਗਵੰਤ ਮਾਨ ਤੇ ਪਰਚਾ ਦੇ।
ਭਾਜੀ, ਐਮਐਲਏ ਨੂੰ ਫੋਨ ਐਮਐਲਏ ਨੂੰ ਫੋਨ ਕਰਦਾ ਪਿਆ ਗੱਡੀ 'ਚ ਬਹਿ ਕੇ, ਪੂਰਾ ਪ੍ਰੂਫ ਇਹ ਹੈ।
ਤੇ ਪਰਚਾ ਦੇ।
ਐਮਐਲਏ ਦਾ ਬੰਦਾ ਪਟਿਆਲੇ ਦਾ, PB 11, PB 11 MLA ਦਾ ਬੰਦਾ ਹੈ, ਬੰਦਾ ਮਾਰ ਲੱਗਾ ਢਾਈ ਨਗਰ ਦੇ ਵਿੱਚ।
ਸਰ, ਜਨਤਕ ਕੀਤਾ ਜਾਏਗਾ, ਜਨਤਕ ਕੀਤਾ ਜਾਏਗਾ, ਜਨਤਕ ਕੀਤਾ ਜਾਏਗੀ।
ਕਰੋ ਸਾਹਮਣੇ, ਕਰੋ ਸਾਹਮਣੇ ਵੀਡੀਓ ਲੈਣ, ਜਿਹੜਾ ਬੰਦਾ ਮਰਿਆ ਹੈ। ਬੰਦੇ ਜਿਹੜੇ ਮਾਰਨ ਦੀ ਕੋਸ਼ਿਸ਼ ਕੀਤੀ, ਉਹਦੀ ਵੀਡੀਓ ਵੀ ਲੈਣ।
ਸਰ, ਇਲਜ਼ਾਮ ਉਹ ਲਗਾ ਰਹੇ ਆ।
ਬੁਲਾ ਰਹੀ ਵੀਡੀਓ। ਇਹ ਸ਼ਖਸ ਸ਼ਰਾਬ ਵੇਚਣ ਦਾ ਵਪਾਰੀ ਹੈ। ਇਹ ਗਰੀਬ ਲੋਕਾਂ ਦੀ ਇੱਥੇ ਵੋਟਾਂ ਖਰੀਦਣ ਆਇਆ ਜਲੰਧਰ ਦੇ ਵਿੱਚ। ਇਹ Aam Aadmi Party ਦੇ ਕਰਿੰਦਾ ਭੇਜਿਆ, ਗੁੰਡਾ ਭੇਜਿਆ। ਅੱਜ ਪੰਜਾਬ ਪੁਲਿਸ ਨੂੰ ਸ਼ੈਲਟਰ ਦੇ ਕੇ ਗੱਡੀ ਦੇ ਅੰਦਰ ਬਿਠਾ ਕੇ ਬੈਠੀ ਹੈ। ਇਹਦੇ ਨਾਲ ਦੇ 100 ਬੰਦੇ ਹੋਰ ਇਸ ਭਾਈ।
ਭਾਜੀ, ਗੱਡੀ 'ਚ ਬਹਿ ਕੇ ਐਮਐਲਏ ਨੂੰ ਫੋਨ ਕਰਦਾ ਪਿਆ, ਵੀਡੀਓ ਬਣੀ ਵੀ। ਐਮਐਲਏ, Aam Aadmi Party ਦੇ ਐਮਐਲਏ ਨੂੰ ਫੋਨ ਕਰਦਾ ਪਿਆ ਗੱਡੀ 'ਚ ਬਹਿ ਕੇ, ਵੀਡੀਓ ਬਣੀ ਆ ਜੀ। ਉਹ ਮਰਨ ਲੱਗਾ ਸੀ, ਇਹਨੂੰ ਥੱਲੇ ਦੇਣ ਲੱਗਾ ਸੀ ਮੁੰਡੇ ਨੂੰ।
ਲੋਕਾਂ ਨੂੰ ਖਰੀਦਣ ਆਇਆ ਔਰ ਇਹਦੇ ਮੂੰਹੋਂ ਕੀ ਨਿਕਲਿਆ ਕਿ ਸਾਡੇ ਚੂੜੇ ਚਮਾਰ ਵਿਕਾਊ ਨੇ।
ਇਹਨੂੰ ਥੱਲੇ ਦੇ ਲਗਾ ਸੀ, ਥੱਲੇ ਥੱਲੇ ਦੇ ਲਗਾਈ ਆ, ਪਿੱਛੇ ਭਾਜੀ ਖੜੇ ਆ। ਇਹ ਵੀਡੀਓ ਬਣੀ ਆ ਮੁੰਡਾ।
ਉਹ ਧੱਕਾ ਕੀਤਾ ਯਾਰ ਇਹਨੇ, ਬੰਦੇ ਮਾਰ ਦੇਣੇ ਸੀ ਅੱਜ ਤੁਹਾਨੂੰ।
ਜਿੱਦਾਂ ਗੱਡੀ ਤੇ ਲਾਈ, ਬੰਦੇ ਮਾਰ ਦੇਣੇ ਸੀ ਇਹਨੇ। ਪੂਰੀ ਵੀਡੀਓ ਬਣੀ ਵੀ ਏ, ਪੂਰੀ ਵੀਡੀਓ ਬਣੀ ਵੀ ਜਿੰਨੀ ਇਹਨੇ ਗੱਡੀ ਚੜਾਈ ਏ। ਵਿੱਚ ਆਰਾਮ ਨਾਲ ਬੈਠਾ ਬਹਿ ਕੇ।
ਮੈਂ ਤੇ ਵੀਡੀਓ ਬਣਾਈ ਆ।
ਉਹ ਖੜਾ ਆ, ਉਹ Aam Aadmi Party ਦਾ, ਉਹ Aam Aadmi Party ਦਾ ਇਹ ਖੜਾ। ਪਹਿਲੇ ਗੱਡੀ, ਪਹਿਲੇ ਨਾਲ ਹੀ ਗੱਡੀ ਦੇ ਕੋਲ ਖੜਾ ਸੀ, ਗੱਡੀ ਦੇ ਕੋਲ ਖੜਾ ਸੀ ਪਹਿਲੇ।
ਗੱਡੀ ਚੜ੍ਹਨ ਲੱਗਾ ਸੀ ਦੋ ਵਾਰੀ।
ਗੱਡੀ ਚੜ੍ਹਨ ਲੱਗਾ ਸੀ ਨਾਲ ਹੀ।
ਗੱਡੀ ਚੜ੍ਹਨ ਲੱਗਾ ਸੀ, ਗੱਡੀ ਚੜ੍ਹਨ ਲੱਗਾ ਸੀ।
ਆ ਚੋਰ ਵਾਲਮੀਕ ਸ਼ਕਤੀ
ਭਾਜੀ ਭਜਾਓ ਨਾ, ਭਾਜੀ ਭਜਾਓ ਨਾ।
ਭਜਾਣਾ ਨਹੀਂ ਹੈਗਾ।
ਗੁਰਦਾਸ ਸ਼ਕਤੀ, ਗੁਰਦਾਸ ਸ਼ਕਤੀ,
ਅਮਰ ਰਹੇ।
ਮੋਟਰਸਾਈਕਲ ਸਾਈਡ ਤੇ ਲਾਓ ਭਾਈ। ਉਹ Aam Aadmi Party ਵਾਲੇ ਸ਼ਰਾਬ ਵੰਡਦੇ।
ਆਹ ਦੇਖੋ ਜੀ, ਇਹ ਗ੍ਰੈਂਡ ਫੇਅਰ ਦੀ ਪੇਟੀ, ਗ੍ਰੈਂਡ ਫੇਅਰ ਦੀ ਪੇਟੀ ਹੈ, Aam Aadmi Party ਦੇ ਝੰਡੇ। ਤੇ ਇਹ ਦੇਖੋ ਜੀ, ਇਹ ਸੂਟ ਜਿਹੜੇ ਬਣਦੇ ਪਏ।
ਸਿੱਧੀਆਂ ਤਸਵੀਰਾਂ ਜੀ, ਉਹ ਗ੍ਰੈਂਡ
ਸਿੱਧੀਆਂ ਤਸਵੀਰਾਂ ਦਿਖਾਈ ਜਾ ਰਹੀਆਂ, ਕਿੱਦਾਂ ਸ਼ਰੇਆਮ ਪ੍ਰਸ਼ਾਸਨ ਨਾਲ ਵੇਖ ਕੇ ਧੱਕਾ ਕਰ ਦਿੱਤਾ ਜਾਂਦਾ ਹੈ Aam Aadmi Party ਵੱਲੋਂ। ਕਿੰਨੀ ਗੁੰਡਾਗਰਦੀ ਜਿਹੜੀ ਜਲੰਧਰ ਸ਼ਹਿਰ ਦੇ ਵਿੱਚ ਹੋ ਰਹੀ ਹੈ, ਦੇਖੋ Aam Aadmi Party ਦੇ ਵਰਕਰਾਂ ਵੱਲੋਂ। ਉਹ ਐਮਐਲਏ ਦਾ ਬੰਦਾ ਹੀ ਅੰਦਰ ਹੈ, ਬੰਦਾ ਅੰਦਰ ਹੀ ਹੈ। ਇਹ ਦੇਖੋ ਜੀ, ਇਹ ਦੇਖੋ, ਇਹ Aam Aadmi Party ਦੇ ਵਰਕਰ, ਦਾਰੂ ਗੱਡੀ 'ਚ ਪਈ, ਸੂਟ ਵਿੱਚ ਪਏ। ਦੇਖੋ ਟੀਵੀ 11 ਗੱਡੀ, ਸ਼ਰਾਬ ਪਈ ਹੈ, ਇਹ ਸੀਟ ਦੇ ਥੱਲੇ ਪਈ। ਇਹ ਗ੍ਰੈਂਡ ਫੇਅਰ ਦੀ ਪੇਟੀ ਪਈ ਹੋਈ ਦੇਖੋ।
ਤਨੇਜਾ ਜੀ, ਕੀ ਕਹਿਣਾ ਚਾਹੋਗੇ ਜੀ?
ਉੱਪਰ ਨਾ ਚੜੋ ਯਾਰ, ਜੋ
ਕੁਮਾਰ ਕਹਿੰਦੇ ਮੈਂ ਨਸ਼ਾ ਖਤਮ ਕਰਾਉਣਾ ਆ, ਇਹ ਲੋਕਾਂ ਦੇ ਘਰ ਘਰ ਨਸ਼ਾ ਵੰਡ ਰਹੇ ਆ।
ਭਾਜੀ, ਲੱਥ ਕੇ ਆ ਜਾਓ ਅੱਗੇ।
ਭਾਜੀ, ਭਾਜੀ, ਇੱਕ ਮਿੰਟ। ਪਹਿਲੇ ਵਰਲਡ ਸ਼ਰਾਬ ਵਿੱਚ ਪਈ ਹੈ।
ਹਜੇ ਕਹਿੰਦੇ ਵੈਰੀਫਾਈ ਕਰਨੀ। ਵੀਡੀਓ ਪਈ, ਬੰਦਾ ਮਾਰਨ ਲੱਗਾ ਸੀ, ਉਹ ਵੀ ਵੈਰੀਫਾਈ ਕਰਨਾ ਇਹਨਾਂ ਨੇ। ਸ਼ਰਾਬ ਵਿੱਚ ਪਈ ਹੋਈ ਹੈ। ਕਰੋ।
ਮਾਂ ਆਪਣੀ ਨੇ ਸੂਟ ਲੈ ਕੇ ਨਾ ਦਿੱਤਾ ਹੋਵੇ।
ਜਿਹੜੇ ਬੰਦੇ ਤੇ ਗੱਡੀ ਚੱਲਣ ਲੱਗੀ, ਵੀਡੀਓ ਬਣੀ, ਉਹ ਵੀ ਕਾਰਵਾਈ ਕਰੇ। ਕਿਹੜਾ ਵੈਰੀਫਾਈ ਕਰਨਾ ਇਹਨਾਂ ਨੇ?
10-15 ਲੱਖ ਰੁਪਇਆ ਐਸਸੀ ਤੁਹਾਡੇ ਸਰਕਾਰ ਨੂੰ ਡੀਐਸਪੀ, ਪੁਲਿਸ ਮੁਲਾਜ਼ਮ ਸਾਰਿਆਂ ਦਾ ਨਾਮ ਲਿਆ ਜਾਏਗਾ। ਇੱਕ ਬੰਦਾ ਰਮਨ ਬੰਟੀ, ਲੋਕਲ ਇੱਥੇ ਦਾ, ਜਿਹੜਾ ਕੱਲਾ ਕੱਲਾ ਘਰ ਦੱਸ ਰਿਹਾ ਸੀ, ਮਤਲਬ ਐਸਸੀ ਕਮਿਸ਼ਨ ਨੂੰ ਤੁਰੰਤ ਕਰ ਦਿੱਤੀ ਜਾਏਗੀ। ਇਹਨਾਂ ਨੇ ਕਿਹਾ ਕਿ ਚੂੜੇ ਚਮਾਰ ਵਿਕਾਊ ਹੈ।
ਸਾਰੇ ਦਾ ਸਹਾਰਾ ਪਿੱਛੇ ਲਿਖਿਆ ਧਾਰਮਿਕ ਚ ਲਿਖੇ ਅੰਦਰ ਸ਼ਰਾਬ 295 ਦਾ ਮਾਮਲਾ।
ਆ ਦੇਖੋ, ਆ ਦੇਖੋ, ਆ ਦੇਖੋ, ਸਾਡੀਆਂ ਭਾਵਨਾ ਨੂੰ ਠੇਸ।
ਆ ਦੇਖੋ।
ਇਹ ਜਿਹੜਾ ਸੈਂਟਰ ਦਾ ਐਮਐਲਏ ਇਹਨਾਂ ਦਾ ਇਨਵੋਲਵ ਬਣਾ।
ਹਲੋ।
ਸਭ ਉਹਦੀ
ਭਾਰਤੀ ਬਾਜ਼ੂ ਸੈਨਾ।
ਆ ਦੇਖੋ, ਭਾਰਤੀ ਬਾਜੂ ਸੈਨਾ। ਆ ਦੇਖੋ,
ਬਾਜੂ ਸੈਨਾ ਦਾ ਜਿਹੜਾ ਦੁਰਉਪਯੋਗ ਕੀਤਾ ਜਾ ਰਿਹਾ ਜੀ।
ਉਹ ਗੱਡੀ ਕਿੱਥੇ ਚਲਾ ਲਈ ਹੈ? ਕੋਈ ਨਹੀਂ, ਵਿੱਚ ਕੌਣ ਬੈਠਾ ਹੈ? ਗੱਡੀ 2 ਮਿੰਟ, 2 ਮਿੰਟ ਖੜੇ ਹੋਵੋ। ਗੱਡੀ ਵੈਰੀਫਾਈ ਕਰਾਓ। ਗੱਡੀ ਚੈੱਕ ਕਰਾਓ ਪਹਿਲੇ, ਗੱਡੀ ਚੈੱਕ ਕਰਾਓ ਪਹਿਲੇ। ਗੱਡੀ ਖੋਲ ਕੇ ਚੈੱਕ ਕਰਾਓ ਕੀ ਹੈਗਾ। ਏਦਾਂ ਨਹੀਂ ਚੜਾਣੀ, ਏਦਾਂ ਨਹੀਂ ਚੜਾਣੀ। ਗੱਡੀ ਚੈੱਕ ਕਰਾਓ ਖੋਲ ਕੇ, ਗੱਡੀ ਚੈੱਕ ਕਰਾਓ ਖੋਲ ਕੇ। ਜਿਹੜੀ ਦਾਰੂ ਪਰਚਾ ਪਾਓ ਇਹਨਾਂ ਤੇ। ਵੈਰੀਫਾਈ ਤੁਸੀਂ ਕਰਨੀ ਹੈ, ਧੱਕਾ ਨਹੀਂ ਕਰਨਾ। ਲਿਆ ਗੱਡੀ ਅੱਗੇ ਲਾ, ਮੋਟਰਸਾਈਕਲ ਲਾ ਕੇ ਗੱਡੀ ਲਾ, ਦੇਖਾ ਕਿੱਦਾਂ ਲੈ ਕੇ ਜਾਂਦੇ ਆ। ਲੈ ਕੇ ਜਾ ਮੋਟਰਸਾਈਕਲ ਲਿਆ ਯਾਰ। ਇੱਥੇ ਲਾ ਲੈ। ਸ਼ਰਾਬ ਬਾਹਰ ਕਢਾਓ ਪਹਿਲੇ। ਗੱਡੀ ਖੁਲਾ ਕੇ ਚੈੱਕ ਕਰਾਓ ਪਹਿਲਾਂ, ਗੱਡੀ ਖੁਲਾ ਕੇ। ਗੱਡੀ ਪਿੱਛੇ ਦਾਰੂ ਪਈ ਏ।
ਸ਼ਰਾਬ ਤੇ ਜਿਹੜੇ ਸੂਟ ਤੇ ਜਿਹੜੀ ਵੱਡੀ ਮਾਤਰਾ ਦੇ ਵਿੱਚ ਕੁਝ ਨਹੀਂ ਕਹਿਣਾ, ਜਾ ਕੇ ਰੋਡ ਆਮ ਆਦਮੀ ਪਾਰਟੀ ਦੀ ਪ੍ਰਚਾਰ ਪ੍ਰਸਾਰ ਦੀ ਸਮੱਗਰੀ ਪਈ ਹੈ।
ਕੋਈ ਗੱਲ ਨਹੀਂ, ਬੰਦੇ ਬਣਾਣੇ, ਗੱਡੀ ਥੋੜੀ ਬਣਾਉਣੀ ਹੈ। ਗੱਡੀ ਚੜਾਉਣਾ ਪਿਆ ਤੂੰ ਜਾਇਜ਼ ਨਹੀਂ। ਕੋਈ ਗੱਲ ਨਹੀਂ, ਆਰਾਮ ਨਾਲ ਖੜਾ ਰਹਿ ਇੱਥੇ।
ਤੂੰ ਵੀ ਅੱਗੇ ਆ ਚੱਲ, 3 ਮਿੰਟ ਦਾ।
ਗੱਡੀ ਨਹੀਂ ਜਾਣ ਦੇਣੀ, ਚੈੱਕ ਕਰੋ ਖੋਲ ਕੇ ਪਹਿਲੇ। ਸ਼ਰਾਬ ਦੀ ਪੇਟੀ ਵਿੱਚ ਪਈ ਹੈ ਜੀ, ਚੈੱਕ ਕਰਾਓ।
ਤੁਸੀਂ ਇੱਧਰ ਆਓ ਨਾ ਸਾਈਡ ਤੇ, ਕਰਨ ਦੋ ਵੀਡੀਓ ਕਰਨ ਦੋ ਚੰਗੀ ਤਰ੍ਹਾਂ, ਬਾਅਦ ਚ ਦੇਖੀ।
ਭਾਈ ਇੱਥੇ ਜਾਓ, ਇੱਥੇ ਖਲਾਓ ਨਾ।
ਸਭ ਕੁਝ ਗਾਇਬ ਹੋਇਆ ਨਹੀਂ, ਉੱਥੇ ਗੱਡੀ ਪਹੁੰਚ ਗਏ, ਗੱਡੀ ਨਹੀਂ ਜਾਣ ਦੇਣੀ ਏਦਾਂ। ਚੈੱਕ ਕਰਾਓ, ਗੱਡੀ ਖੋਲੋ।
ਭਾਜੀ ਕੀ ਹੋਇਆ ਅਮਿਤ ਭਾਜੀ? ਇਹ ਸ਼ਰਾਬ ਫੜੀ ਗਈ ਹੈ ਗੱਡੀ 'ਚ, ਸ਼ਰਾਬ ਹੈ, ਸੂਟ ਹੈ, ਰਾਸ਼ਨ ਹੈ,
ਕੈਸ਼ ਵੀ ਹੋ ਸਕਦਾ ਅੰਦਰ, ਕੈਸ਼ ਵੀ ਹੋ ਸਕਦਾ, ਬਾਹਰ ਬਾਹਰ ਵੀ ਹੋਈ ਨੇ, ਕਿੱਥੇ ਲੱਗਾ?
ਪੁਲਿਸ ਕੋਈ ਕਾਰਵਾਈ ਨਹੀਂ ਕਰ ਰਹੀ, ਪੁਲਿਸ ਮਿਲੀ ਹੋਈ।
ਖੋਲੋ ਖੋਲੋ ਗੱਡੀ ਖੋਲੋ ਪਿੱਛੇ। ਕੋਈ ਨਹੀਂ ਪੈਂਦਾ, ਕੋਈ ਨਹੀਂ ਪੈਂਦਾ। ਚਲੋ ਜੀ, ਗੱਡੀ ਅੱਗੇ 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 ਜਾਓ। ਆਹ ਦੇਖੋ, ਉਹ ਦੇਖੋ, ਗੱਡੀ ਬੰਦ ਕਰਤੀ, ਲੋਕ ਕਰਤਾ ਨਾਲ ਹੀ ਉਹਨੇ ਗੱਡੀ ਲੋਕ ਕਰਤੀ।
ਕਰੋ ਬਾਈ, ਭਾਜੀ ਇੱਕ ਐਵੀਡੈਂਸ ਦੇਖ ਲਓ, ਐਵੀਡੈਂਸ ਸਾਰੇ। ਭਾਜੀ ਫੜ ਕੇ ਦੱਸੋ ਸੂਟ ਆ ਦੇਖੋ।
ਆਹ ਦੇਖੋ ਜੀ ਸੂਟ।
ਇੱਧਰ ਆਓ, ਇੱਧਰ ਆਓ, ਇੱਧਰ ਆਓ। ਭਾਜੀ ਪੱਤਰਕਾਰ ਜਿਹੜਾ ਤੂੰ ਉੱਧਰ ਜਾ ਭਾਈ, ਪੱਤਰਕਾਰ ਇੱਧਰ ਆਓ। ਭਾਜੀ ਸ਼ੀਸ਼ਾ ਥੱਲੇ ਕਰ, ਸ਼ੀਸ਼ਾ, ਸ਼ੀਸ਼ਾ ਭਾਈ, ਉਹ ਸ਼ੀਸ਼ਾ ਥੱਲੇ।
ਸ਼ੀਸ਼ਾ ਖੋਲੋ ਨਾ, ਸ਼ੀਸ਼ਾ ਉਹ ਦੇਖੋ ਸੂਟ।
ਉਹ ਸ਼ੀਸ਼ਾ ਥੱਲੇ ਕਰ ਲਓ, ਸ਼ੀਸ਼ਾ ਥੱਲੇ ਕਰ ਲਓ ਵੀਰ ਜੀ। ਉਹ ਤੁਸੀਂ ਕਹੋ ਡੀਐਸਪੀ ਸਾਹਿਬ, ਸ਼ੀਸ਼ਾ ਥੱਲੇ ਕਰੋ। ਕੋਈ ਖਰਾਬੀ ਨਹੀਂ ਹੁੰਦੀ ਸ਼ੀਸ਼ਾ।
ਚੱਲ ਰੋਜ਼ ਇੱਧਰ ਰੋਜ਼ ਨੂੰ।
ਆ ਦੇਖੋ ਰਾਸ਼ਨ, ਸ਼ਰਾਬਾਂ, ਤੇਲ। ਭਾਜੀ ਸ਼ੀਸ਼ਾ ਥੱਲੇ ਕਰਕੇ ਦੱਸੋ, ਸ਼ੀਸ਼ਾ ਥੱਲੇ ਕਰੋ,
ਸ਼ੀਸ਼ਾ ਥੱਲੇ ਕਰ ਬਾਈ, ਉਹ ਸ਼ੀਸ਼ਾ ਥੱਲੇ ਕਰ, ਪਿਓ ਦੇ ਪੁੱਤਰਾ, ਸ਼ੀਸ਼ਾ ਥੱਲੇ ਕਰ,
ਸ਼ੀਸ਼ਾ ਥੱਲੇ ਕਰੋ ਬਾਈ।
ਭਾਈ ਤੁਹਾਨੂੰ ਕੀ ਲੱਗਦਾ ਕਿ ਸ਼ੀਸ਼ੇ
ਉਹ ਦੇਖੋ ਸੂਟ ਪਏ, ਉਹ Aam Aadmi Party.
ਪਿੱਛੇ ਵੀ ਖੋਲੋ, ਪਿੱਛੇ ਵੀ ਖੋਲੋ, ਪਿੱਛੇ ਵੀ ਵੈਰੀਫਾਈ ਕਰਵਾਓ।
ਸੂਟ ਹੈ ਔਰ ਬੜਾ ਕੁਛ ਹੈ, ਖੁੱਲ ਜਾ ਸਿਮ ਸਿਮ ਹੋਏਗਾ ਕੁਛ।
ਥੱਲੇ ਨਹੀਂ ਕਰਦਾ ਮੈਂ ਸ਼ੀਸ਼ਾ ਹੁਣ।
ਜਿਹੜੇ ਕਿ ਅਧਿਕਾਰੀ ਨੇ ਵਿੱਚ ਬੈਠੇ ਹੋਏ ਨੇ ਪ੍ਰਸ਼ਾਸਨ ਦੇ ਅਧਿਕਾਰੀ।
ਆ ਜਾ, ਆ ਜਾ, ਉੱਤਰ ਉੱਤਰ ਕੇ ਕਰ ਰਹੇ ਨੇ, ਉੱਤਰ ਕੇ ਕਰ ਰਹੇ, ਉੱਤਰ ਕੇ ਕਰ ਰਹੇ।
ਆ ਜਾਲੀਆਂ ਲਾਓ, ਜਾਲੀਆਂ, ਆ ਜਾਲੀਆਂ ਲਾਓ, ਜਾਲੀਆਂ ਭਾਜੀ।
ਆ ਪਿੱਛੇ।
2 ਮਿੰਟ, 2 ਮਿੰਟ। ਸ਼ਰਾਬ ਚੈੱਕ ਕਰੋ, ਕੋਈ ਗੱਲ ਨਹੀਂ ਭਾਜੀ, ਕੋਈ ਗੱਲ ਨਹੀਂ। ਉਹ ਦੇਖੋ, ਉਹ ਥੱਲੇ ਦੇਖ, ਉਹ ਥੱਲੇ ਦੇਖ, ਆ ਜਾ ਆ, ਮੈਂ ਇੱਧਰੋਂ ਦਿਖਾਵਾਂ ਵੀਰ। ਉਹ ਥੱਲੇ ਦੇਖ ਵੀਰ, ਥੱਲੇ, ਉਹ ਥੱਲੇ ਦਾਰੂ ਦੀ ਪੇਟੀ ਪਈ, ਦਿਖਦੀ ਨਹੀਂ ਵੀ ਇਹਨਾਂ ਨੂੰ।
ਉਹ ਦੇਖੋ ਦਾਰੂ ਦੀ।
ਉਹ ਦਾਰੂ ਦੀ ਪੇਟੀ ਲੱਭਦੀ ਨਹੀਂ ਵੀ ਇਹਨਾਂ ਨੂੰ। ਪਿੱਛੇ ਹੀ ਆ ਭਾਜੀ, ਕੋਈ ਨਹੀਂ, ਕੀ ਕੋਈ ਨਹੀਂ। ਆਰਮਾ ਦੇ ਲੋਗੋ ਦੇਖੋ, ਆ ਦੇਖੋ।
ਇਹਨਾਂ ਨੇ ਲਿਖਿਆ ਹਾਰੇ ਕਾ ਸਹਾਰਾ ਬਾਬਾ ਸ਼ਾਮ ਹਾਰਾ, ਸ਼੍ਰੀ ਸ਼ਾਮ ਲਿਖ ਕੇ ਉੱਤੇ ਖਾਟੂ ਸ਼ਾਮ ਜੀ ਦਾ ਚਿੰਨ੍ਹ ਲਗਾ ਕੇ ਔਰ ਕਰਦੇ ਕੀ ਪਏ ਆ? ਸ਼ਰਾਬ ਸਪਲਾਈ ਵਿੱਚ ਸ਼ਰਾਬ, ਭਾਈ ਸ਼ਰਾਬ ਦੇ ਰਹੇ ਘਰ ਘਰ। 295 ਲੱਗਣੀ ਚਾਹੀਦੀ ਇਹਨਾਂ ਤੇ।
ਗੱਡੀ ਖੋਲਦੇ ਨਹੀਂ ਭੇਜੇ। ਉਹ ਦੇਖੋ, ਦਾਰੂ ਦੀ ਪੇਟੀ ਪਈ ਹੈ ਜੀ, ਉਹ ਦੇਖੋ।
ਸ਼ਰਾਬ ਹੈ ਜੀ,
ਗੱਡੀ ਨੂੰ ਜਾਣ ਦੀ, ਗੱਡੀ ਸਾਈਡ ਤੇ ਕਰਦਾ ਪਿਆ ਉਹ।
ਗੱਡੀ ਦੇ ਵਿੱਚ ਹੈਗੀ ਹੈ, ਇਹ ਗੱਡੀ ਜਿਹੜੀ ਫੜੀ ਗਈ ਹੈ, ਜਿਹੜੇ ਲੋਕਾਂ ਵੱਲੋਂ ਇੱਥੇ ਫੜੀ ਗਈ ਹੈ ਉਹਨਾਂ
ਹੋ ਗਈ ਗੱਲ ਨਾ ਨਾ, ਹੋ ਗਈ, ਖੋਲੇ, ਖੋਲ ਕੇ।
ਉਹ ਦੇਖੋ, 2 ਮਿੰਟ ਭਾਜੀ, ਕੋਈ ਉਹ ਦੇਖੋ, ਉਹ ਦੇਖੋ, ਉਹ ਦੇਖੋ, ਉਹ ਦੇਖੋ।
ਇੱਧਰ ਕਰਾਓ ਬੰਦੇ ਯਾਰ।
ਉਹ ਦੇਖੋ, ਸ਼ਰਾਬ ਦੀ ਬੋਤਲ ਹੈ, ਉਹ ਦਿਖਾ ਦਿੱਤੀ ਗਈ ਹੈ।
ਇਹਨਾਂ ਦੇ ਬੋਨਟ ਖਲਵਾ ਕੇ ਦੇਖ ਲਓ ਇੱਕ ਵਾਰੀ ਹੁਣ ਬਈ, ਇਹਨਾਂ ਦੇ ਬੋਨਟ ਖਲਵਾ ਕੇ ਦੇਖੋ ਇੱਕ ਵਾਰੀ, ਕੀ ਪਤਾ ਉਹ 'ਚ ਵੀ ਇਹਨਾਂ ਨੇ ਕੁਛ ਨਾ ਕੁਛ।
ਲਾਈਵ ਤਸਵੀਰਾਂ ਸਰਕਾਰਾਂ ਦਾ ਇਹ ਹਾਲ ਹੈ ਜੀ।
ਧੱਕਾ ਕਰਦੇ ਪਏ ਜੀ ਪ੍ਰਸ਼ਾਸਨ ਨਾਲ ਮਿਲ ਕੇ।
ਇਹ ਸਾਰਾ ਧੱਕਾ ਪ੍ਰਸ਼ਾਸਨ ਕਰਦਾ
ਮੁੰਡਾ ਮੁੰਡਾ ਮਾਰਨ ਲੱਗੇ ਸੀ ਕਈ ਨਗਰ ਤੋਂ, ਮੁੰਡਾ ਥੱਲੇ ਦੇ ਲੱਗੇ ਸੀ। ਇਹ ਗੱਡੀ ਵਾਲਾ ਚੜਾਈ ਜਿੰਨੇ।
ਸਾਰੀ ਗੱਡੀਆਂ ਘੁੰਮ ਰਹੀਆਂ ਇਲੈਕਸ਼ਨ ਮੀਡੀਆ ਦੇ ਸਾਹਮਣੇ ਖੁੱਲ੍ਹਣੀ ਚਾਹੀਦੀ ਹੈ। ਕਾਰਵਾਈ ਕਰ ਸਕਦੇ ਇਲੈਕਸ਼ਨ ਕਮਿਸ਼ਨ ਬਾਹਰੀ
ਹੈਗਾ।
ਨਹੀਂ, ਬਾਹਰੀ ਗੱਡੀਆਂ ਤੁਹਾਡੇ
ਲਾ ਹੀ ਨਹੀਂ ਸਕਦੇ ਕੋਈ ਕੱਲ ਨੂੰ ਪੰਜਾਬ। ਆਜੋ, ਖੋਲ ਕੇ ਦਿਖਾਈਏ ਗੱਡੀ ਦਾ, ਖੋਲੋ, ਦੱਸ ਦਈਏ। ਸਟਿੱਕਰ ਲੱਗਾ ਹੈ ਉੱਪਰ, ਆਰਮੀ ਦਾ ਸਟਿੱਕਰ ਲੱਗਾ ਉੱਪਰ। ਅਮਨ, ਗੱਡੀ ਦੇ ਅੱਗੇ ਰਹੀ ਯਾਰ।
ਗਵਰਨਮੈਂਟ ਹੈ ਕਹਿੰਦੀ ਕਿ ਅਸੀਂ ਨਸ਼ੇ ਖਤਮ ਕਰਦੇ ਹਾਂ।
ਉਹ ਨਸ਼ੇ ਆਪ ਬਣਾਉਂਦੇ ਆ, ਇਹਨਾਂ ਨੇ ਕੀ ਖਤਮ ਕਰਨੇ?
ਬਹੁਤ ਪੁਜਾਰੇ ਨੇ ਇਹਨਾਂ ਦੇ 295 ਲੱਗੇ ਭਾਰਤ ਦਾ ਇਹਨਾਂ ਦੇ ਤਾਰਾਂ ਲੱਗਣੀ ਚਾਹੀਦੀ ਆ।
Rajan ਜੀ, ਇੱਕ ਸਵਾਲ ਆ ਤੁਹਾਡੇ ਅੱਗੇ, ਪੁਲਿਸ ਦਾ ਕੀ ਰੋਲ ਹੈ? ਪੁਲਿਸ ਕਿਉਂ ਨਹੀਂ ਕਾਰਵਾਈ ਕਰ ਰਹੀ?
ਪੁਲਿਸ ਇਹਨਾਂ ਨੂੰ ਪੁਲਿਸ।
ਔਰ ਇਹ ਭੁੱਲ ਗਏ ਕਿ 2 ਸਾਲ ਬਾਅਦ ਫਿਰ ਸਰਕਾਰ
ਡਿਪਟੀ ਸਾਹਿਬ ਕਹਿ ਰਹੇ ਆ ਕਿ ਮੈਂ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨ ਆਇਆ ਔਰ ਉਹ ਨਾ ਖਰਾਬ ਕੀਤਾ ਜਾਵੇ, ਪਰ ਜਿੱਦਾਂ ਜਿਹੜੀ ਵੀਡੀਓ ਦਿਖਾਈ ਜਾ ਰਹੀ ਹੈ, ਉਸ ਦੇ ਉੱਪਰ ਗੱਡੀ ਚੜਾਈ ਜਾ ਰਹੀ ਸੀ, ਉਹਦੇ ਨਾਲ ਜੇ ਜਲੰਧਰ ਵੈਸਟ ਦੇ ਲੋਕ ਮਰਦੇ ਨੇ ਤੇ ਗੱਡੀ ਕਿਸੇ ਚੜ੍ਹ ਜਾਂਦੀ, ਉਹਦਾ ਜ਼ਿੰਮੇਵਾਰ ਕੌਣ ਹੈ?
ਉਹ ਯਾਰ, ਉਹਨਾਂ ਨੂੰ ਡਰ ਹੀ ਹੈ ਨਹੀਂ ਕੋਈ। ਉਹ ਕਹਿੰਦੇ ਭਗਵੰਤ ਮਾਨ ਸਾਡੇ ਨਾਲ ਆ, ਉਹਨਾਂ ਨੂੰ ਡਰ ਹੀ ਹੈ ਨਹੀਂ।
ਉਧਰ ਸਾਈਡ।
ਨਹੀਂ, ਗੱਡੀ ਤੋੜ ਦੇ, ਤੋੜ
ਭਾਰਤੀ ਵਾਯੂ ਸੈਨਾ ਸਟਿੱਕਰ 295
ਭਾਈ, ਗੱਡੀ ਨਾ ਜਾਣ ਦੋ ਅਸੀਂ।
ਗੱਡੀ ਨਾ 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 ਨਾ, ਕੋਈ ਨਹੀਂ, ਗੱਡੀ ਕਿੱਥੇ ਜਾਣ? ਉਹ ਕਿਤੇ ਨਹੀਂ ਜਾਂਦੀ, ਉਹ ਕਿਤੇ ਨਹੀਂ ਗੱਡੀ ਇੱਧਰ ਥੋੜੀ ਚੱਲ ਜੂਗੀ ਗੱਡੀ। ਗੱਡੀ ਜਾਣ ਦੇਣੀ ਕਹਿੰਦੇ, ਗੱਡੀ ਨਹੀਂ ਜਾਣ ਦੇਣੀ।
ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਨੂੰ ਤਸਵੀਰਾਂ ਉਸ ਸਮੇਂ ਦੀਆਂ ਦਿਖਾ ਰਿਹਾ ਕਿ ਭਾਰੀ ਹੰਗਾਮਾ
ਨਾ, ਨਾ। ਇੱਥੇ ਬੈਠ
ਗੱਡੀ ਦਾ ਨੰਬਰ PB 11 DF 0072।
number ਹੈ, ਬਾਹਰਲਾ ਨੰਬਰ ਹੈ, ਉੱਥੇ ਦਾ।
DF 0073।
ਉਹ ਦੇਖੋ ਵੀਡੀਓ ਬਣਾ ਰਿਹਾ ਜੀ, ਉਹ ਮੁਲਾਜ਼ਮ ਦੇਖੋ ਵੀਡੀਓ ਬਣਾ ਰਿਹਾ, ਉਹ ਦੇਖੋ ਵੀਡੀਓ ਬਣਾ ਰਿਹਾ, ਉਹ ਵੀਡੀਓ ਬਣਾ ਰਿਹਾ, ਦੇਖੋ ਦਿਖਾ, ਭੇਜ ਦੇ ਭਗਵੰਤ ਮਾਨ ਨੂੰ ਜਿਹੜੀ ਭੇਜਣੀ। ਆ ਪੱਤਰਕਾਰ ਦੀ ਵੀਡੀਓ ਬਣਾ ਰਿਹਾ ਤੂੰ, ਪੱਤਰਕਾਰਾਂ ਦੀ ਵੀਡੀਓ ਬਣਾ ਰਿਹਾ, ਪੱਤਰਕਾਰਾਂ ਦੀ ਵੀਡੀਓ ਬਣਾ ਰਿਹਾ ਮੁਲਾਜ਼ਮ, ਦੇਖੋ ਪੱਤਰਕਾਰਾਂ ਦੀ ਵੀਡੀਓ ਬਣਾ ਰਿਹਾ ਮੁਲਾਜ਼ਮ। ਤੂੰ ਇਹ ਪੱਤਰਕਾਰਾਂ ਦੀ ਵੀਡੀਓ, ਤੂੰ ਕੈਮਰਾ ਔਨ ਕੀਤਾ, ਪੱਤਰਕਾਰਾਂ ਦੀ ਵੀਡੀਓ ਬਣਾ ਰਿਹਾ, ਪੱਤਰਕਾਰਾਂ ਦੇ ਖਿਲਾਫ ਮਾਰ ਰਿਹਾ ਵੀਡੀਓ ਬਣਾ ਰਿਹਾ, ਪੱਤਰਕਾਰਾਂ ਦੀ ਵੀਡੀਓ ਬਣਾ ਰਿਹਾ। ਮੋਬਾਈਲ ਵੀ ਲੈ ਲਓ, ਮੋਬਾਈਲ ਵੀ ਲੈ ਲਓ, ਮੋਬਾਈਲ ਵੀ ਲੈ ਲਓ, ਮੋਬਾਈਲ ਵੀ ਲੈ ਲਓ। ਜ਼ਿਆਦਾ ਜ਼ਿਆਦਾ ਸ਼ੌਕ ਆ ਪੱਤਰਕਾਰ ਬਣ ਜਾ, ਲਾ ਯੂਨੀਫਾਰਮ ਤੂੰ। ਵੀਡੀਓ ਬਣਾਉਂਦਾ ਪਿਆ ਯਾਰ। ਗੱਡੀ ਗੁੱਡੀ ਨੀ ਲਾਣੀ ਇੱਥੇ, ਖੋਲੋ ਪੱਤਰਕਾਰ ਉੱਪਰ ਕੱਟ ਦੀ ਬਣਾਈ ਕਿੱਦਾਂ? ਨਾ ਨਾ ਪੱਤਰਕਾਰਾਂ ਦੀ ਵੀਡੀਓ ਯਾਰ, ਪੱਤਰਕਾਰਾਂ ਦੀ ਵੀਡੀਓ ਧੱਕਾ ਜਾਈ ਨਹੀਂ, ਪੱਤਰਕਾਰਾਂ ਨਾਲ ਤੂੰ ਧੱਕਾ ਕਰੇਗਾ ਹੁਣ।
ਪੰਜਾਬ ਦਾ ਵੀਡੀਓ ਬਣਾ ਰਹੀ ਪੱਤਰਕਾਰਾਂ ਦੀ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ।
ਗੁਰਪ੍ਰੀਤ ਸਿੰਘ ਜੀ ਜਿਹੜੇ ਜੀ ਪੱਤਰਕਾਰਾਂ ਦੀ ਵੀਡੀਓ ਬਣਾ ਰਹੇ, ਗੁਰਪ੍ਰੀਤ ਸਿੰਘ ਜੀ।
ਗੁਰਪ੍ਰੀਤ ਸਿੰਘ ਜੀ ਜੋ ਕਿ ਵੀਡੀਓ ਬਣਾ ਰਹੇ ਨੇ।
ਦੱਸਿਆ ਜਾ ਰਿਹਾ ਕਿਸੇ ਪਾਰਟੀ ਦੀ ਜਿਹੜੀ ਹੈ ਸੂਟਾਂ ਦੀ ਗੱਡੀ ਫੜੀ ਹੋਈ ਹੈ।
ਭਾਈ, ਵੀਡੀਓ ਬਣਾਈ ਤੁਸੀਂ, ਉਹ ਡਿਲੀਟ ਬਣਾਈ ਕਿਉਂ ਭਾਜੀ? ਡਿਲੀਟ ਕਰਤੀ, ਬਣਾਈ ਕਾਹਦੇ ਲਈ ਹੈ?
ਸੋ ਤਸਵੀਰਾਂ ਤੁਹਾਨੂੰ ਲਗਾਤਾਰ ਸਾਂਝੀਆਂ ਕਰ ਰਿਹਾ ਜਲੰਧਰ ਤੋਂ, ਜਿੱਥੇ ਕਿ ਇੱਕ ਗੱਡੀ ਫੜੀ ਗਈ ਹੈ ਜਿਹੜੀ ਉਹਦੇ ਵਿੱਚ ਇਲਜ਼ਾਮ ਹੈ ਕਿ ਉਹਦੇ ਵਿੱਚ ਸੂਟ ਹੈ ਤੇ ਸ਼ਰਾਬ ਹੈ।
ਦੱਸਿਆ ਜਾ ਰਿਹਾ ਕਿ ਜਿਹੜਾ ਲਗਾਇਆ ਜਾ ਰਿਹਾ ਪਾਰਟੀ ਵੱਲੋਂ ਕਿ ਜਿਹੜਾ ਸੂਟਾਂ ਦੀ ਗੱਡੀ ਫੜੀ ਅੰਗੁਰਾਲ ਜੀ ਵੱਲੋਂ।
ਇੱਥੇ ਕਰ ਦੋ
ਸਾਰੇ ਆਰਾਮ ਨਾਲ ਖੜ ਜਾਓ।
ਮੋਰੇ ਲਿਆ ਕੇ
ਇੱਥੇ ਰੱਖੋ, ਮੋਰੇ ਲਿਆ ਕੇ ਪੇਟੀ, ਪੇਟੀ ਲਿਆ ਕੇ ਰੱਖੋ। ਕਿੰਨੀ ਬੋਤਲਾਂ ਵਿੱਚ?
ਸਹੀ ਨਹੀਂ ਚਲੇਗੀ। ਦਾਰੂ ਦੀਆਂ ਬੋਤਲਾਂ ਮੋਰੇ ਭਾਈ, ਥੋੜਾ ਦੱਸੋ ਰਾਜਨ ਭਾਈ, ਕਿੰਨੀਆਂ ਬੋਤਲਾਂ?
ਇੱਥੇ ਲਿਆ ਕੇ ਰੱਖੋ ਜੀ।
ਰਾਜਨ ਭਾਈ, ਗੱਡੀ 'ਚ ਕਿੰਨਾ ਸਮਾਨ ਆ ਜਿਹੜਾ ਕਿ ਫੜਿਆ ਗਿਆ?
ਸੂਟ ਪੇ, ਕੈਸ਼ ਵੀ, ਦਾਰੂ ਦੀ ਪੇਟੀ ਪਈ ਹੋਈ ਜੀ ਅੰਦਰ। ਹਜੇ ਕਈ ਨਗਰ ਬੰਦਾ ਮਾਰ ਕੇ ਆਇਆ ਥੱਲੇ।
ਮਾਮਲਾ ਉਹ ਮਾਮਲਾ
ਥੋੜਾ ਬਰੀਫ ਕਰ ਦਿਓ ਸਾਰਾ।
2 ਮਿੰਟ, 2 ਮਿੰਟ।
ਜਿਹੜੇ ਨੇ ਉਹ ਰੱਖੇ ਗਏ ਸੀਗੇ ਤੇ ਇਹਨਾਂ ਸੂਟਾਂ ਨੂੰ ਜਿਹੜਾ ਹੈ ਉਹ ਲੋਕਾਂ